ਜਿਹੜੀ ਗੱਡੀ ਲਾਗੋਂ ਗਈ ਨਾ, ਕਸੂਰ ਉਹਦਾ ਸੀ।
ਹਾਂਜੀ। ਅੱਛਾ, ਕਸੂਰ ਉਹਦਾ ਸੀਗਾ।
ਹਾਂ, ਡਰਾਈਵਰ ਆਪਣਾ ਧਿਆਨ ਚਲਾਉਣ ਪਰ ਲੱਗਾ ਫੋਨ ਤੇ ਸੀ।
ਅੱਛਾ।
ਚਲਾਉਣ ਵਧੀਆ ਤੇ ਸੀ, ਉਹ ਦੂਸਰੀ ਜਿਹੜੀ ਗੱਡੀ ਲਾਗੋਂ ਲੰਘੀ, ਉਹਦਾ ਕਸੂਰ ਸੀ।
ਨਹੀਂ, ਗਲਤੀ ਜਾਣੀ ਕਿ ਉਹਦੀ ਦੂਜੀ ਵਾਲੇ ਦੀ ਹੈ ਨਾ?
ਹਾਂ, ਉਹਦੀ ਆ।
ਅੱਛਾ ਜੀ, ਜਾਣੀ ਕਿ ਫੋਨ ਤੇ ਕਰਦਾ ਆਇਆ ਨਾ, ਫੋਨ ਤੇ ਗੱਲਾਂ ਕਰਦਾ ਆਇਆ।
ਕੀ ਦੱਸੀ, ਫੋਨ ਤੇ ਕਰਦਾ ਹੋਇਆ ਸੀ।
ਉਹਦਾ ਬਚਾਅ ਹੋ ਗਿਆ।
ਕਹਿ ਨਹੀਂ ਸਕਦਾ ਸੀ।
ਉਹ ਵੀਰੇ, ਕਿਹਦਾ ਉਹ ਲਵੇ ਕਾਹਨੂੰ ਲੱਗਿਆ? ਤੇਲ ਚੋਈ ਜਾਂਦਾ ਦਾ।
ਇੱਕ ਮਿੰਟ, ਫੋਨ।
ਉਹ ਦੂਰ ਹੋ ਜਾ ਗੱਡੀ ਤੋਂ, ਦੂਰ ਹੋ ਜਾ।
ਆਇਓ ਯਾਰ, ਆਇਓ ਯਾਰ।
ਇਹ ਚ ਕਾਰ ਤੇ ਦੇਖ ਰਹੇ ਸਾਰੇ।
ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ, ਤਿੰਨ ਗੱਡੀਆਂ ਦਾ।
ਅਸੀਂ ਕਦੋਂ ਦੇ ਦੇਖ ਰਹੇ, ਫੋਨ ਵੱਲ ਧਿਆਨ, ਫੋਨ ਵੱਲ ਧਿਆਨ ਨਹੀਂ ਸੀ ਆਉਂਦਾ।
ਇਹਦੀ ਗਲਤੀ ਹੈਗੀ ਹੈ।
ਡਰਾਈਵਰ ਦੀ ਗਲਤੀ ਆ। ਹਾਂ, ਬੱਸ ਵਾਲੇ ਦੀ। ਜਦੋਂ ਦਾ ਪਟਿਆਲੇ ਤੋਂ ਚੱਲੇ, ਜਾਂਦਾ ਹੀ ਫੋਨ ਤੇ ਲੱਗਿਆ।
ਉਹ
ਭਾਜੀ ਲੱਤ ਮਾਰੀ।
ਕਿਸੇ ਦਾ ਮੋਬਾਈਲ, ਕਿਸੇ ਦਾ ਪਰਸ ਗਿਰ ਗਿਆ ਹੋਵੇ ਅੰਦਰ, ਦੇਖ ਲਓ ਆਪਣਾ ਸਮਾਨ ਦੇਖ ਲਈਓ ਜੀ।
ਫੋਨ ਤੇ ਲੱਗਾ ਹੋਇਆ ਪਟਿਆਲੇ ਤੋਂ ਜਾਂਦਾ ਫੋਨ ਨਹੀਂ ਛੱਡਿਆ।
ਨਿਕਲ ਗਏ।